ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਐਮਐਲਏ ਭੈਣ ਨੀਨਾ ਮਿੱਤਲ ਜਿੰਦਾਬਾਦ, ਆਮ ਆਦਮੀ ਪਾਰਟੀ।
ਹਲਕਾ ਰਾਜਪੁਰਾ ਦੇ ਪਿੰਡ ਸਾਮਦੇ ਤੋਂ ਰਾਜ ਕੁਮਾਰ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਦੇ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਇਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਵਾਲਿਆਂ ਨੂੰ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਪਾਰਟੀ ਚਿੰਨ੍ਹ ਦੇ ਨਾਲ ਸਨਮਾਨਿਤ ਕੀਤਾ। ਇਸ ਮੌਕੇ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਵੱਡਾ ਬਿਆਨ ਦਿੱਤਾ, ਕਿਹਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਲਗਾਤਾਰ ਜੋ ਪਰਿਵਾਰ ਹੈ ਉਹ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਆਪ ਸਰਕਾਰ ਦੀਆਂ ਲੋਕ ਭਲਾਈ ਨੀਤੀਆਂ ਤੋਂ ਜਨਤਾ ਪੂਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ, ਜਿਸ ਕਰਕੇ ਲੋਕ ਆਪ ਮੁਹਾਰੇ ਹੀ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਨੇ।
ਜੀ, ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਦੇਖ ਕੇ ਔਰ ਸਰਪੰਚੀ ਇਲੈਕਸ਼ਨਾਂ ਲਈ ਜਿਹੜੀ ਮਾਨ ਸਾਹਿਬ ਨੇ ਅਪੀਲ ਕੀਤੀ ਹੈ ਕਿ ਪਿੰਡਾਂ 'ਚ ਸਹਿਮਤੀ ਬਣਾਈਏ। ਸਾਡਾ ਇੱਕੋ ਹੀ ਮਕਸਦ ਹੈ ਪਿੰਡਾਂ 'ਚ ਭਾਈਚਾਰਾ ਕਾਇਮ ਕਰਨਾ, ਕਿਉਂਕਿ ਸਰਪੰਚੀ ਇਲੈਕਸ਼ਨਾਂ 'ਚ ਸਭ ਤੋਂ ਵੱਧ ਲੜਾਈਆਂ ਹੁੰਦੀਆਂ ਸੀ, ਦੁਸ਼ਮਣੀਆਂ ਪੈਂਦੀਆਂ ਸੀ। ਤਾਂ ਉਹਨਾਂ ਚੀਜ਼ਾਂ ਨੂੰ ਦੇਖ ਕੇ ਅੱਜ ਸਾਰੀ ਟੀਮ ਸ਼ਾਮ ਨੂੰ, ਮੈਂ ਕਹਿੰਦੀ ਹਾਂ ਸਾਰਾ ਪਿੰਡ ਹੀ ਰਾਜਕੁਮਾਰ ਜੀ ਆਪਣੇ ਸਾਥੀਆਂ ਨਾਲ ਅੱਜ ਜੁਆਇਨ ਕਰ ਰਹੇ ਨੇ ਤੇ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਤੇ ਮੈਂ ਇਹੀ ਕਹੂੰਗੀ ਕਿ ਸਾਰੀ ਟੀਮ ਮਿਲ ਕੇ ਜੋ ਸ਼ਾਮ ਨੂੰ 'ਚ ਦਿੱਕਤ ਹੈ, ਮੈਂ ਇਹ ਇਹੀ ਕਹੂੰਗੀ ਕਿ ਬਹੁਤ ਜ਼ਿਆਦਾ ਦਿੱਕਤ ਹੈ, ਪਿਛਲੀਆਂ ਸਰਕਾਰਾਂ ਨੇ ਬਿਲਕੁਲ ਵੀ ਨਹੀਂ ਦੇਖਿਆ, ਔਰ ਅਸੀਂ ਸ਼ਾਮਦੂ ਨੂੰ ਨੰਬਰ ਇੱਕ ਪਿੰਡ ਬਣਾਵਾਂਗੇ। ਕਿਵੇਂ ਬੀਜੇਪੀ ਬੀਜੇਪੀ ਚੋਂ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਨੇ। ਕੱਲ ਸਾਡੇ ਸਾਥੀ ਅਕਾਲੀ ਦਲ ਚੋਂ ਆਏ ਸੀਗੇ ਔਰ ਇੱਕ ਇਹ ਰਿਸਪੈਕਟਡ ਅਹੁਦੇ ਤੇ ਸੀ, ਮੀਤ ਪ੍ਰਧਾਨ ਸੀਗੇ। ਇਹ ਸਾਰੇ ਕੱਲ ਇਹ ਟੀਮ ਜੁਆਇਨ ਕੀਤੀ ਸੀ ਤੇ ਅੱਜ ਬੀਜੇਪੀ ਨੂੰ ਛੱਡ ਕੇ ਰਾਜਕੁਮਾਰ ਜੀ ਆਪਣੀ ਟੀਮ ਨਾਲ ਜੁਆਇਨ ਕੀਤੇ।
ਇਹ ਭਾਰਤੀ ਜਨਤਾ ਪਾਰਟੀ ਸੀ ਪਹਿਲੇ, ਹੁਣ ਆਮ ਪਾਰਟੀ ਨਾਲ ਅਸੀਂ ਮਜ਼ਬੂਤ ਹੋ ਰਹੇ ਹਾਂ। ਭਗਵੰਤ ਮਾਨ ਜਿੰਦਾਬਾਦ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।